ਤੂੜੀ ਕਰ ਇਕੱਠੀ। ਮੇਰਾ ਸਾਲਾ ਚਾਲੀ ਪੰਤਾਲੀ ਲੱਖ ਰੁਪਇਆ ਲਵਾ ਕੇ ਉਹ ਪਿਆ, ਜਮਾਂ ਕੋਈ ਸ਼ਰਮ ਨਹੀਂ, ਹਯਾ ਨਹੀਂ। ਜਦੋਂ ਤੁਹਾਨੂੰ ਪਤਾ ਇਹਨਾਂ ਗੱਲਾਂ ਦਾ ਵੀ ਜੇ ਸਹੀ ਪੜ੍ਹ ਪੁੜ ਕੇ ਜਾਂ ਗਏ ਹੁੰਦੇ ਕੰਜਰੋਂ ਬਾਹਰ, ਤਾਂ ਤੁਹਾਨੂੰ ਉਹ ਵਾਪਸ ਕਾਹਤੋਂ ਧੱਕੇ ਮਾਰ ਕੇ ਘੱਲਦਾ? ਆਪਾਂ ਤਾਂ ਆਪਦਾ ਧੰਦਾ ਕਰੀਏ। ਮਾੜੀ ਮੋਟੀ ਬੰਦਾ ਸ਼ਰਮ ਮੰਨਦਾ, ਜਮਾਂ ਹੀ ਹੈ ਨੀ ਇਹਨੂੰ ਤਾਂ ਚੜੀ ਲੱਥੀ ਦੀ। ਲੈ ਬਈ, ਆਪਾਂ ਤਾਂ ਆਪਦਾ ਕੰਮ ਨਿਬੇੜਤਾ। ਹੁਣ ਚੰਨੇ ਦਾ ਵੀ ਫੋਨ ਆਇਆ ਸੀ, ਕੀ ਪਤਾ ਚੰਨਾ ਹੀ ਆ ਜੇ, ਉਹਦਾ ਵੀ ਯਾਰ ਕੰਮ ਕਰਾਉਣਾ, ਕੀ ਕਰਾਂ ਮੈਂ? ਉੱਠ ਖੜਾ।
ਨਹੀਂ, ਅਜੇ ਉੱਠ ਪਿਆ ਰਹਿੰਦੇ।
ਗੋਡੇ ਗੋਡੇ ਤਾਂ ਸੂਰਜ ਆ ਗਿਆ, ਤੈਨੂੰ ਮਾੜਾ ਮੋਟਾ ਹੈ ਕੋਈ ਚੜੀ ਲੱਥੀ ਦੀ? ਪੱਠੇ ਪੁੱਠੇ ਪਾਤੇ ਆ, ਮੈਂ ਸਾਰਿਆਂ ਨੂੰ ਨਿਬੇੜਤਾ ਕੰਮ। ਉਹ ਤੇਰਾ ਤਾਇਆ ਵੀ ਆਉਣ ਵਾਲਾ ਹੋਊਗਾ। ਹੇ ਆ ਇਹਦੇ ਪੈਂਚਰ ਪੂੰਚਰ ਲਵਾ ਲਾ, ਹੋਰ ਨਹੀਂ ਕੁਛ ਤਾਂ।
ਹਮ।
ਮੈਂ ਹੀ ਖੇਤ ਬੰਨੇ ਲੈ ਜਾ ਕਰੂੰ। ਉਹ ਹੁਣ ਗਾਂ ਪਾਣੀ ਪਿਆਉਣ ਵਾਲੀ ਹੈ, ਚੱਲ ਉਹਨੂੰ ਪਹਿਲਾਂ ਪਾਣੀ ਪਿਆਵਾਂ। ਜਮਾ ਸਰਿਆ ਪਿਆ ਸ਼ੋਰ ਦਾ, ਕੀ ਕਿਸਮ ਆ ਲੈ, ਖੜ ਜਾ ਹੁਣ। ਸਾਰਾ ਦਿਨ ਧੰਦਾ ਹੀ ਨਹੀਂ ਮੁੱਕਦਾ। ਲੈ ਮਣਾ, ਉਹ ਕਿੱਥੋਂ ਟੁੱਟ ਗਈ ਆ? ਇੱਥੋਂ ਨਵਾਂ ਹੀ ਸਿਆਪਾ ਪੈ ਗਿਆ। ਨਵੇਂ ਜੱਬ ਖਾਨੇ ਪੈ ਜਾਂਦੇ ਆ, ਕੀ ਕਰੇ ਬੰਦਾ ਦੁਨੀਆਦਾਰੀ ਦਾ। ਪੀਲਾ ਪੀਲਾ ਕਰਮ ਵਾਲ ਗਏ, ਤੈਨੂੰ ਹੁਣ ਕਾਹਦੇ ਨਾਲ ਬੰਨਾ?
ਉਹ ਸੁੱਚ ਬੰਦ ਕਰਕੇ ਆ। ਉਹ ਹੁਣ ਪਿਆ ਰੁਪਈਆ ਚਾਲੀ ਪੰਤਾਲੀ ਲੱਖ ਲਵਾਤਾ, ਮਿੱਟੀ ਕਰਤਾ।
ਤੇ ਫਿਰ ਹੁਣ ਕੀ ਕਰੀਏ? ਚੱਲ ਜਵਾਕ ਤਾਂ ਆਪਦਾ ਘਰੇ ਆ ਗਿਆ, ਹੋਰ ਤਾਂ ਹੁਣ ਆਪਣੇ ਕੋਈ ਵੱਸ ਦੀ ਗੱਲ ਨਹੀਂ।
ਤੇ ਜਦੋਂ ਇਹਨੂੰ ਸਮਝਾਇਆ ਇਹਨੂੰ ਸਮਝਾਇਆ ਸੀ ਵੀ ਭਾਈ ਸਹੀ ਤਰੀਕੇ ਨਾਲ ਜਾਵੇਂਗਾ ਤੇ ਚੰਗਾ ਰਹੇਗਾ, ਡੌਂਕੀਆਂ ਲਾ ਲਓ, ਸ਼ੌਂਕੀਆਂ ਲਾ ਲਓ।
ਫਿਰ ਗਲਤ ਤਰੀਕੇ ਦਾ ਤਾਂ ਗ- ਗਲਤ ਹੀ ਨਤੀਜਾ ਨਿਕਲਦਾ। ਕੋਈ ਵੀ ਹੈ, ਗਲਤ ਤਰੀਕੇ ਦਾ ਤਾਂ ਗਲਤ ਹੀ ਨਤੀਜਾ ਨਿਕਲਦਾ।
ਹਾਂ,
ਟਰੰਪ ਤਾਂ ਦੁੱਖੀ ਚੁੱਕੀ ਚੁੱਕੀ ਕਰਕੇ ਹੀ ਘੱਲੀ ਜਾਂਦਾ।
ਉਹ ਤਾਂ ਪੁੱਤ ਫਿਰ ਘੱਲਣਾ ਹੀ ਆ। ਆਹ ਪੈਪ ਰੱਖ ਬੀਬੀ ਪਰੀ ਕਰਕੇ, ਉਧਰ ਪਰੇ ਨੂੰ ਕਰਕੇ ਰੱਖ ਦੇ। ਹਾਂ, ਹੁਣ ਦੁੱਖ ਤਾਂ ਆਪ ਨੂੰ ਵੀ ਆਉਂਦਾ ਇਸ ਗੱਲ ਦਾ
ਦੁੱਖ ਤਾਂ ਹੁੰਦਾ ਹੈ, ਫਿਰ ਦੁੱਖ ਕਰਕੇ ਕੀ ਕਰਾਂਗੇ?
ਹੈ।
ਦੁੱਖ ਕਰਕੇ ਕੀ ਕਰਾਂਗੇ? ਦੁੱਖ ਕਰਕੇ ਤਾਂ ਫਿਰ ਆਪਾਂ ਵੀ ਬਹਿ ਜਾਂਗੇ ਵੀ ਭਾਈ ਦੁੱਖ ਆ ਦੁੱਖ। ਫਿਰ ਉਹਨੂੰ ਹੌਸਲੇ ਨਾਲ ਠਾਵਾਂਗੇ ਵੀ ਭਾਈ ਹੁਣ ਚੱਲ ਇੱਥੇ ਦਿਹਾੜੀ ਕਰ ਲੈ, ਹੋਰ ਕੀ ਆ।
ਹਾਂ
ਦਿਹਾੜੀ ਤੇ ਹੀ ਕੰਮ ਨਿਬੜਨਾ ਹੈ।
ਹਾਂ,
ਜਿਹੜੀ ਭੋਏ ਭਾਂਡਾ ਸੀ ਉਹ ਤਾਂ ਵੇਚ ਲਿਆ, ਉਹਦੇ ਤਾਂ ਫਿਰ ਆਪਣੇ ਵੱਸ ਦੀ ਗੱਲ ਨਹੀਂ ਕੋਈ ਰਹੀ।
ਉਹ ਤਾਂ ਵੇਚ ਲਿਆ ਹੁਣ। ਹਾਂ,
ਤੇ ਉਦੋਂ ਜਦੋਂ ਕੋਈ ਅਗਲਾ ਆਖੇ ਨਾ ਲੱਗੇ ਤਾਂ ਫਿਰ ਐਂ ਹੁੰਦਾ।
ਹੁਣ ਤੂੰ ਦੱਸ ਦੇ, ਹੁਣ ਤਾਂ ਘਰ ਰਹਿ ਗਿਆ ਆਪਣੇ ਕੋਲੇ, ਤੇਰਾ ਹੈ ਇਰਾਦਾ? ਨਹੀਂ ਨਹੀਂ, ਕੱਢ ਲਾ ਤੂੰ ਵੀ ਸ਼ੱਕਾਂ ਚ ਕੱਢਣੀਆਂ ਤਾਂ।
ਹੁਣ ਤਾਂ ਅਗਲੇ ਵੇਖ ਕੇ ਤਾਂ ਆਪਾਂ ਖੜ ਜਾਂਗੇ, ਸਾਰੀ ਪੰਜਾਬ ਹੀ ਖੜ ਜੂਗਾ, ਸਾਰਾ ਇੱਕ ਕੀ ਖੜ ਜੂਗਾ ਵੀ ਹੁਣ ਤਾਂ ਉਹ ਕੱਢਣ ਲੱਗ ਗਏ, ਹੁਣ ਨਹੀਂ ਕਿਸੇ ਦਾ ਮੌਕਾ ਜਾਣ ਦਾ।
ਹਾਂ ਆ
ਜੇ ਸਿੱਧੇ ਰਾਹ ਜਾਇਆ ਜਾਂਦਾ ਤਾਂ ਜਾਓ, ਨਹੀਂ ਨਾ ਜਾਓ।
ਗੱਲ ਸਹੀ ਆ।
ਹਾਂ,
ਹੁਣ ਕਿਸੇ ਹੋਰ ਪਾਸੇ ਨੂੰ ਚਿੱਤਰਾਂ ਨੂੰ ਉਂਗਲਾਂ ਲਾਉਣਗੇ।
ਉਹ ਕਿ ਲਾਉਣਗੇ, ਆਪਦੇ ਲਾਉਂਦੇ ਆ।
ਕੋਈ ਨਹੀਂ ਨਾ ਲਾਉਂਦਾ ਗਾ, ਆਪ ਹੀ ਲਾਉਂਦੇ ਆ। ਇੱਕ ਦੂਜਾ ਇੱਕ ਦੂਜੇ ਨੂੰ ਆਂਦਾ ਵੀ ਚਲੋ ਹੁਣ ਉੱਥੇ ਖਣੀ ਕੀ ਤੰਗੜੀ ਨਾਲ ਇਕੱਠੇ ਕਰਨੇ ਆ।
ਆ ਗੱਲ ਤਾਂ ਪਰ ਉਹੀ ਆ।
ਪਤਾ ਤਾਂ ਉਦੋਂ ਲੱਗਦਾ ਜਦੋਂ ਜਾ ਕੇ ਉੱਥੇ ਕੱਢਦੇ ਆ।
ਚੱਲ ਐਂ ਕਰੋ, ਚਲੋ ਜਾਂਦੇ ਰਹੋ ਤੁਸੀਂ, ਉੱਥੇ ਬੈਠੋ ਤੇ ਫਿਰ ਪੀਨੇ ਚਾਹ। ਤੇ ਉਹ ਨਾਲੇ ਉਹਨੇ ਚੰਨੇ ਨੇ ਆਉਣਾ, ਉਹਨੂੰ ਮੈਂ ਕਹਿ ਬੈਠਾ ਰਿਸ਼ਤੇ ਦਾ ਵੀ ਤੈਨੂੰ ਮੈਂ ਰਿਸ਼ਤਾ ਕਰਾ ਦੂੰਗਾ।
ਹਾਂ ਹਾਂ
ਉਹ ਮੈਨੂੰ ਸ਼ੱਕ ਪੈਂਦਾ, ਉਹਦਾ ਫੋਨ ਆਇਆ ਸੀਗਾ, ਆਊਗਾ ਤੇ ਫਿਰ ਕਰਦੇ ਆ ਕੋਈ ਸੱਜਾ ਖੱਬਾ।
ਹਾਂ,
ਚੱਲ ਫਿਰ ਤੂੰ ਵੀ ਚੱਲ ਉੱਥੇ।
ਚੱਲ ਕੋਈ ਨਹੀਂ, ਫਿਰ ਰਿਸ਼ਤੇ ਵੀ ਹੁੰਦੇ ਹੀ ਰਹਿੰਦੇ ਆ।
ਹਾਂ।
ਚਾਹ ਚੂ ਪੀ ਲਾ ਪੁੱਤ, ਉੱਠ ਖੜ ਹੁਣ। ਚਲੋ ਜਿਹੜਾ ਕੁਛ ਹੋ ਗਿਆ ਉਹ ਠੀਕ ਹੈ, ਚੰਗਾ ਹੈ। ਟਰੰਪ ਦਾ ਬੇੜਾ ਬਹਿ ਜਾ ਇਹ ਜਿਹੇ ਦਾ। ਤੈਨੂੰ ਸਮਝਾਉਂਦੇ ਸੀ ਕਿ ਵੀ ਨਾ ਜਾ ਨਾ ਜਾ, ਤੂੰ ਆਖੇ ਨਹੀਂ ਲੱਗਿਆ ਸਾਡੇ। ਜਦ ਮਾੜੀ ਹੁੰਦੀ ਹੈ ਤੇ ਹੁਣ ਉਹਨੇ ਕੱਢ ਤੇ। ਚੱਲ ਸਾਨੂੰ ਤਾਂ ਐਂ ਆ ਵੀ ਚੱਲ ਸਾਡਾ ਪੁੱਤ ਤਾਂ ਸਾਡੇ ਘਰੇ ਆ ਗਿਆ। ਉੱਥੇ ਲੋਕਾਂ ਦੇ ਜਿਹੜੇ ਰਹਿ ਹੀ ਗਏ ਉਹ ਕੀ ਕਰਨ?
ਇਹ ਜਿਹੇ ਟਰੰਪ ਦਾ ਜਿਹਨੇ ਕੱਢਤਾ ਉੱਥੋਂ ਲੋਕਾਂ ਨੂੰ। ਚੰਗੇ ਰਹਿੰਦੇ ਜੇ ਇੱਥੇ ਹੀ ਕੰਮ ਕਰੀ ਜਾਂਦੇ। ਭੋਏ ਭਾਂਡਾ ਵੀ ਵੇਚ ਗਏ, ਸਾਰਾ ਕੁਝ ਕਰ ਗਏ। ਚੱਲ ਸਾਨੂੰ ਤਾਂ ਐਂ ਆ ਵੀ ਚੱਲ ਸਾਡਾ ਜਵਾਕ ਘਰੇ ਆ ਗਿਆ, ਤੇ ਜੇ ਉੱਥੇ ਅਮ, ਰਹਿ ਜਾਂਦੇ ਤਾਂ ਫੇਰ ਕੀ ਸੀ? ਉਹ ਜਿਹੜੇ ਲੋਕਾਂ ਦੇ ਰਹਿ ਗਏ, ਉਹ ਕੀ ਕਰਨ ਮਾਵਾਂ? ਕੋਈ ਨਹੀਂ, ਸਮਝਾਉਂਗੀ ਮੈਂ। ਚੰਗਾ, ਉੱਠ ਖੜ। ਤੇ ਜੇ ਇੱਥੇ ਕੰਮ ਕਰਗੇ ਤਾਂ ਇੱਥੇ ਕੰਮ ਤਾਂ ਮੁੱਕਦਾ ਨਹੀਂ। ਪੰਜਾਬ ਚੋਂ ਕਿਉਂ ਜਾਂਦੇ ਆ ਲੋਕ ਸਰਦਾਰੀ ਛੱਡ ਕੇ? ਨਾ ਜਾਣ ਸਰਦਾਰੀ ਛੱਡ ਕੇ। ਉੱਠ ਕਰ, ਚਾਹ ਚੂ ਪੀ ਲਾ। ਤੇ ਜੇ ਸਿੱਧੇ ਰਸਤੇ ਨਾਲ ਜਾਇਆ ਜਾਵੇ ਤਾਂ।
ਲੈ ਆ ਕਰਾਂ। ਇਹ ਵੀ ਸਾਲਾ ਨਾ।
ਦੂਜਾ ਕੋਈ ਨਹੀਂ, ਹੁਣ ਤੂੰ ਜਵਾਕ ਨੂੰ ਝਿੜਕੀ ਨਾ, ਝਿੜਕੇ ਤੋਂ ਕੁਛ ਨਹੀਂ ਬਣਦਾ।
ਬੀਬੀ, ਮੇਰੀ ਗੱਲ ਸੁਣ, ਮੈਂ ਉਹਨੂੰ ਝਿੜਕ ਕੇ ਕੀ ਲੈਣਾ, ਅਕਸਰ ਮੇਰਾ ਵੀ ਪੁੱਤ ਆ।